ਅੱਜ ਅਸੀਂ ਗੱਲ ਕਰਾਂਗੇ ETT 5994 ਅਤੇ 2364 ਭਰਤੀ ਦੇ ਸੰਬੰਧ ਵਿੱਚ। ਸੋ ਸੈਕਿੰਡ ਲਿਸਟ ਹੈ ਜੋ ਐਕਸਪੈਕਟਡ ਕੱਟ ਆਫ ਕੈਂਡੀਡੇਟ ਪੁੱਛਦੇ ਪਏ ਨੇ। ਸੋ ਜੇਕਰ ਹੁਣ ਜਿੱਦਾਂ ਕੋਰਟ ਨੇ ਆਰਡਰ ਦਿੱਤੇ ਨੇ, ਉੱਦਾਂ ਡਿਪਾਰਟਮੈਂਟ ਲਿਸਟ ਜਾਰੀ ਕਰਦਾ ਤਾਂ ਮੈਰਿਟ ਬਹੁਤ ਡਾਊਨ ਆਉਣ ਦੇ ਚਾਂਸ ਨੇ ਜੋ ਕੈਟਾਗਰੀ 'ਚ ਬੈਠੇ ਹੋਏ ਨੇ। ਓਪਨ ਵਾਲੇ ਵੀ ਨਾ ਘਬਰਾਉਣ, ਕਿਉਂਕਿ 124 ਤੱਕ ਜੋ ਸਕਰੂਟਨੀ ਹੋਈ ਸੀ ਓਪਨ ਦੀ, ਆਲਮੋਸਟ ਉਹ ਸੇਫ ਨੇ, ਕਿਉਂਕਿ ਪੋਸਟਾਂ ਜੇਕਰ ਦੇਖੀਏ ਉਸ ਹਿਸਾਬ ਨਾਲ 2700 ਤੇ 87 ਪੋਸਟ ਹੈ, ਬਹੁਤ ਪੋਸਟ ਹੁੰਦੀ ਨੇ 2787। ਸੋ ਡਬਲਿੰਗ ਕੱਢ ਕੇ ਹੀ ਪੋਸਟਾਂ ਭਰੀਆਂ ਜਾਣਗੀਆਂ। 2787 ਪੋਸਟ ਬਹੁਤ ਜ਼ਿਆਦਾ ਹੁੰਦੀ ਹੈ। ਸੋ ਦੇਖੋ ਡਿਪਾਰਟਮੈਂਟ ਕਿੱਦਾਂ ਅਗਲਾ ਪ੍ਰੋਸੈਸ ਸਟਾਰਟ ਕਰਦਾ। ਸੋ ਮੀਟਿੰਗ ਹੋਣ ਜਾ ਰਹੀ ਹੈ। ਜੋ ਜਜਮੈਂਟ ਦੀ ਫਾਈਲ ਆਈ ਸੀ, ਉਹ ਜੋ ਯੂਨੀਅਨ ਬਣੀ ਹੋਈ ਹੈ ਬੈਕਲੌਗ ਦੀ, ਸੋ ਉਹਨਾਂ ਨੇ ਉਹ ਜਜਮੈਂਟ ਦੀ ਕਾਪੀਜ਼ ਜੋ ਡਿਪਾਰਟਮੈਂਟ ਨੂੰ ਦੇ ਦਿੱਤੀਆਂ। ਸੋ ਅਗਲਾ ਡਿਸੀਜਨ ਡਿਪਾਰਟਮੈਂਟ ਦਾ ਕਿ ਉਹ ਕੋਰਟ ਦੇ ਆਰਡਰ ਨੂੰ ਕਿੱਦਾਂ ਲੈ ਕੇ ਚੱਲਦੀ ਹੈ। ਸੋ ਜਿਨ੍ਹਾਂ ਦੇ ਉਹਨਾਂ ਨਾਲ ਦੱਸਿਆ ਵੀ ਹੈ, ਜੋ ਜਥੇਬੰਦੀ ਬਣੀ ਹੋਈ ਹੈ ਨਾ, ਉਹਨਾਂ ਨੇ ਦੱਸਿਆ ਵੀ ਹੈ ਕਿ ਜਿਨ੍ਹਾਂ ਕੈਂਡੀਡੇਟ ਦੀ ਨਿਯੁਕਤੀ ਰੋਕੀ ਗਈ ਹੈ, ਜੁਆਇਨਿੰਗ ਰੋਕੀ ਗਈ ਹੈ, ਉਹਨਾਂ ਨੂੰ ਵੀ ਇੱਕ ਦੋ ਦਿਨ ਤੱਕ ਜੁਆਇਨਿੰਗ ਕਰਵਾ ਦਿੱਤਾ ਜਾਏਗਾ। ਸੋ ਉਹ ਕੈਂਡੀਡੇਟਸ ਨਾ ਘਬਰਾਉਣ, ਕਿਉਂਕਿ ਜਲਦੀ ਹੀ ਉਹਨਾਂ ਨੂੰ ਵੀ ਜੋ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ, ਕਿਉਂਕਿ ਉਹਨਾਂ ਨੇ ਦੱਸਿਆ ਕਿ ਉਦੋਂ ਤੱਕ ਉਹ ਮੈਡੀਕਲ ਵਗੈਰਾ ਆਪਣੀ ਜੋ ਫਾਈਲਸ ਕੰਪਲੀਟ ਕਰ ਲੈਣ। ਸੋ ਅੱਗੇ ਉਹਨਾਂ ਨੂੰ ਜਲਦੀ ਹੀ ਸਕੂਲਾਂ ਵਿੱਚ ਵੀ ਜੁਆਇਨ ਕਰਵਾ ਦਿੱਤਾ ਜਾਏਗਾ। ਉਹ ਅਹਿਮ ਹੈ ਜੋ ਮੀਟਿੰਗ ਹੋਣ ਜਾ ਰਹੀ ਹੈ। ਸੋ ਉਸ ਵਿੱਚ ਜੋ ਵੀ ਨਿਕਲ ਕੇ ਆਏਗਾ, ਉਹ ਤੁਹਾਨੂੰ ਉਸ ਦੀ ਜਾਣਕਾਰੀ ਜਾਂ ਤਾਂ ਟੈਲੀਗ੍ਰਾਮ ਵਿੱਚ ਦੇ ਦਾਂਗੇ ਜਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਠੀਕ ਹੈ। ਦੂਜੀ ਗੱਲ 23 64 ਦੀ, ਉਸ ਤੇ 15 ਦਿਨ ਕੰਪਲੀਟ ਹੋ ਚੁੱਕੇ ਆ। ਉਹਦੇ ਸੰਬੰਧ ਵਿੱਚ ਕੋਈ ਵੀ ਅਪਡੇਟ ਆਉਂਦੀ ਹੈ 23 64 ਭਰਤੀ ਦੀ ਸੈਕਿੰਡ ਲਿਸਟ ਦੀ ਐਕਸਪੈਕਟਡ ਕੱਟ ਆਫ ਵੀ ਅਸੀਂ ਲੈ ਕੇ ਆਵਾਂਗੇ, ਕਿਉਂਕਿ ਇਸ ਦੀ ਮੈਰਿਟ ਬਹੁਤ ਡਾਊਨ ਜਾਣ ਦੇ ਚਾਂਸ ਹੈ, ਜਿਸ ਦਾ ਕਾਰਨ ਹੈ ਕਿ ਕੈਂਡੀਡੇਟ ਜ਼ਿਆਦਾਤਰ ਜੋ 5994 ਵਿੱਚ ਜਾਣ ਦੀ ਸੰਭਾਵਨਾ ਹੈ, ਕਿਉਂਕਿ ਦੋਨੇ ਭਰਤੀਆਂ ਪੈਰਲਲ ਚੱਲ ਰਹੀ ਹੈ। ਸੋ ਉਦੋਂ ਤੱਕ I think list ਨਹੀਂ ਜਾਰੀ ਕੀਤੀ ਜਾਏਗੀ ਜਦੋਂ ਤੱਕ 5994 ਜੋ ਫਸਟ ਲਿਸਟ ਜੁਆਇਨਿੰਗ ਨਹੀਂ ਹੁੰਦੀ। ਡਿਪਾਰਟਮੈਂਟ ਤੇ ਡਿਪੈਂਡ ਹੈ ਕਦੋਂ ਲਿਸਟ ਜਾਰੀ ਕਰਦਾ 23 64 ਭਰਤੀ ਦੀ, ਕਿਉਂਕਿ ਕਈ ਕੈਂਡੀਡੇਟ ਜੋ 23 64 ਤੋਂ 5994 ਵਿੱਚ ਗਏ ਸੀ। ਇਸ ਹਿਸਾਬ ਨਾਲ ਜੇਕਰ ਅਜੇ ਕਾਫੀ ਕੈਂਡੀਡੇਟਸ ਜੋ ਦੱਸਿਆ ਗਿਆ ਇੱਕ ਨਿਊਜ਼ ਅਖਬਾਰ 'ਚ ਵੀ ਕਿ ਅਜੇ ਤੱਕ 800 ਕੈਂਡੀਡੇਟਸ ਨੇ ਜੁਆਇਨ ਕੀਤਾ, 1700 ਦੇ ਕਰੀਬ ਹਜੇ ਵੀ ਕੈਂਡੀਡੇਟ ਜੋ ਪੈਂਡਿੰਗ ਹੈ। ਸੋ ਦੇਖੋ ਇਹ ਮੈਟਰ ਹੱਲ ਹੋਏਗਾ, 15 ਦਿਨਾਂ ਦਾ ਟਾਈਮ ਦਿੱਤਾ ਗਿਆ ਸੀ ਕੋਰਟ ਵੱਲੋਂ ਵੀ। ਸੋ ਦੇਖੋ ਡਿਪਾਰਟਮੈਂਟ ਤੇ ਹੀ ਡਿਪੈਂਡ ਹੈ ਹੁਣ ਕਿੱਦਾਂ ਅੱਗੇ ਜੋ ਪ੍ਰੋਸੈਸ ਚਲਾਉਂਦਾ ਭਰਤੀ 5994 ਦਾ। ਸੋ ਕੋਈ ਵੀ ਅਪਡੇਟ ਆਉਂਦੀ ਹੈ ਇਸ ਦੇ ਸੰਬੰਧ ਵਿੱਚ ਕੱਲ੍ਹ ਤੱਕ, ਤਾਂ ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਬ ਤੱਕ ਲਈ ਧੰਨਵਾਦ ਜੀ।